ਇਹ ਵੀ ਇੱਕ ਗੱਪੀਆਂ ਦਾ ਵੀ ਇੱਕ ਸਬਜੈਕਟ ਆ। ਗੱਪੀ ਵੀ ਹਰ ਸਰਕਲ 'ਚ ਗੱਪੀ ਵੀ ਹੁੰਦੇ ਨੇ।
ਬਿਲਕੁਲ।
ਹਾਂ, ਫਿਰ ਮੈਂ ਇੱਕ ਗੱਪੀਆਂ ਤੇ ਲਿਖਿਆ ਸੀਗਾ, ਕਹਿੰਦਾ ਵੀ ਪਿੰਡੋਂ ਬਾਹਰ ਮੋਟਰ ਤੇ ਜਾ ਕੇ ਗੱਪੀ ਬੈਠ ਗਏ, ਇੱਕ ਪਾਸੇ ਮਹਿਫਲ ਸਜਾ ਕੇ ਗੱਪੀ ਬੈਠ ਗਏ, ਇੱਕ ਦੂਸਰੇ ਨੂੰ ਫੜਾਂ ਮਾਰ ਮਾਰ ਕਹਿੰਦੇ, ਸਾਨੂੰ ਕਹਿੰਦਿਆਂ ਕਹਾਉਂਦਿਆਂ ਨੂੰ ਕੌਣ ਚਾਰ ਲੂ। ਝੂਠ ਬੋਲਣਾ ਵੀ ਇੱਕ ਕੰਮ ਹੈ ਕਲਾ ਦਾ, ਉਂਝ ਗੱਪ ਕਿਹੜਾ ਬਾਈ ਜੀ ਹਰੇਕ ਮਾਰ ਲੂ।
ਬਿਲਕੁਲ।
ਕਹਿੰਦਾ ਪਹਿਲਾ ਗੱਪੀ ਕਹਿਣ ਲੱਗਾ, ਸੁਣੋ ਮੇਰੀ ਗੱਲ ਬਈ, ਬਾਹਰੇ ਤੁਹਾਡੇ ਵੀਰ ਦੇ ਟਰਾਲੇ ਰਹੇ ਚੱਲ ਬਈ। ਵੱਡੇ ਵੱਡੇ ਲੀਡਰਾਂ ਦੇ ਨਾਲ ਰੱਖੀ ਯਾਰੀ ਆ, ਇਸ ਵਾਰੀ ਵੋਟਾਂ 'ਚ ਖਲੋਣ ਦੀ ਤਿਆਰੀ ਆ। ਨਵਾਂ ਥਾਣੇਦਾਰ ਮੇਰਾ ਪੱਗ ਵੱਟ ਵੀਰ ਆ, ਏਰੀਏ 'ਚ ਬਾਈ ਤੁਹਾਡਾ ਸਭ ਤੋਂ ਅਮੀਰ ਆ।
ਜੀ।
ਮਾਰਨਾ ਮੈਂ ਸੌਦਾ ਲਾਲ ਕਿਲ੍ਹੇ ਦਾ ਨਗਦ, ਮੇਰੇ ਪੱਕਿਆਂ ਇਰਾਦਿਆਂ ਨੂੰ ਕੌਣ ਠਾਰ ਲੂ। ਝੂਠ ਬੋਲਣਾ ਵੀ ਇੱਕ ਕੰਮ ਹੈ ਕਲਾ ਦਾ, ਉਂਝ ਗੱਪ ਕਿਹੜਾ ਬਾਈ ਜੀ ਹਰੇਕ ਮਾਰ ਲੂ। ਅੱਗੋਂ ਗਾਂਹ ਦੂਜਾ ਗੱਪੀ ਕਹਿਣ ਲੱਗਾ, ਮੇਰੀ ਵੀ ਸੁਣਾ ਦੇਵਾਂ, ਜਿੱਥੋਂ ਲੰਘਾਂ ਯਾਰੋ ਹੌਲ ਕੁੜੀਆਂ ਦੇ ਪਾ ਦੇਵਾਂ।
ਜੀ।
ਰੰਗ ਥੋੜ੍ਹਾ ਪੱਕਾ ਪਰ ਦਿਲ ਦਾ ਕਲੀਨ ਆ, ਸਾਰੇ ਪਿੰਡ ਵਿੱਚੋਂ ਬਸ ਮੈਂ ਹੀ ਤਾਂ ਸ਼ੌਕੀਨ ਆ। ਪੱਟੀਆਂ ਮਸ਼ੂਕਾਂ ਅੱਜ ਤੱਕ 60-65 ਨੇ, ਇੱਕ ਵੀ ਨਹੀਂ ਮਾੜੀ ਨਾਲੇ ਸਾਰੀਆਂ ਹੀ ਘੈਂਟ ਨੇ। ਪੰਜ ਸੱਤ ਉਹਨਾਂ ਵਿੱਚੋਂ ਟੌਪ ਦੀਆਂ ਮਾਡਲਾਂ ਨੇ, ਵੀਰ ਤੁਹਾਡਾ ਪਰੀਆਂ ਆਕਾਸ਼ੋਂ ਉਤਾਰ ਲੂ।
ਜੀ।
ਝੂਠ ਬੋਲਣਾ ਵੀ ਇੱਕ ਕੰਮ ਹੈ ਕਲਾ ਦਾ, ਉਂਝ ਗੱਪ ਕਿਹੜਾ ਬਾਈ ਜੀ ਹਰੇਕ ਮਾਰ ਲੂ। ਇੰਨੇ ਵਿੱਚ ਡੱਟ ਯਾਰੋ ਬੋਤਲਾਂ ਦੇ ਖੁੱਲ੍ਹ ਗਏ। Rama Jainpuri ਕਹਿੰਦਾ, ਸ਼ਾਇਦ ਤੁਸੀਂ ਭੁੱਲ ਗਏ। ਉਂਝ ਮੈਨੂੰ ਆਖਦੇ ਨੂੰ ਲੱਗਦੀ ਐ ਸੰਗ ਜੀ, ਚਿਕਨ ਬਗੈਰ ਯਾਰੋ ਮੇਰੇ ਤਾਂ ਨਹੀਂ ਲੰਘਦੀ। ਉੱਤੋਂ ਤੁਸੀਂ ਲਿਆਏ ਹੋ ਸ਼ਰਾਬ ਰੂੜੀ ਮਾਰਕਾ, ਕਰਦੀ ਐ ਮੈਨੂੰ ਤਾਂ ਖਰਾਬ ਰੂੜੀ ਮਾਰਕਾ। ਦਾਰੂ ਨਿੱਤ ਪੀਵਾਂ ਮੈਂ ਵਲੈਤ ਤੋਂ ਲਿਆਂਦੀ ਹੋਈ, ਦੇਸੀ ਕਿ ਨਹੀਂ ਉਹ ਤਾਂ ਯਾਰ ਸੋਫੀ ਸਾਰ ਲੂ।
ਜੀ।
ਝੂਠ ਬੋਲਣਾ ਵੀ ਇੱਕ ਕੰਮ ਹੈ ਕਲਾ ਦਾ, ਉਂਝ ਗੱਪ ਕਿਹੜਾ ਬਾਈ ਜੀ ਹਰੇਕ ਮਾਰ ਲੂ।